Sanjh Punjab di T V ਤੁਹਾਡਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ Sanjh Punjab di T V। ਨਜਾਇਜ਼ ਸਬੰਧਾਂ ਦੇ ਚਲਦਿਆਂ ਪਿੰਡ ਲੂਲਬਾਈ 'ਚ ਨੌਜਵਾਨ ਦਾ ਹੋਇਆ ਕਤਲ। ਬੀਤੀ ਰਾਤ ਇਹ ਨੌਜਵਾਨ ਆਪਣੀ ਪ੍ਰੇਮਿਕਾ ਨੂੰ ਮਿਲਣ ਆਇਆ ਸੀ ਤਾਂ ਪ੍ਰੇਮਿਕਾ ਦੇ ਪਤੀ ਨੇ ਮੌਕੇ ਤੇ ਪਹੁੰਚ ਕੇ ਉਸ ਉੱਪਰ ਹਮਲਾ ਕਰ ਦਿੱਤਾ। ਮਾਮਲਾ ਸੰਗਤ ਮੰਡੀ ਦੇ ਅਧੀਨ ਪੈਂਦੇ ਪਿੰਡ ਲੂਲਬਾਈ ਦਾ ਹੈ, ਜਿੱਥੇ ਬੀਤੀ ਰਾਤ ਇੱਕ ਨੌਜਵਾਨ ਆਪਣੀ ਪ੍ਰੇਮਿਕਾ ਨੂੰ ਮਿਲਣ ਆਇਆ ਤਾਂ ਉਸੇ ਵੇਲੇ ਪ੍ਰੇਮਿਕਾ ਦੇ ਪਤੀ ਨੂੰ ਭਿਣਕ ਲੱਗੀ ਤਾਂ ਪ੍ਰੇਮਿਕਾ ਦੇ ਪਤੀ ਨੇ ਮੌਕੇ ਤੇ ਨੌਜਵਾਨ ਦਾ ਕਤਲ ਕਰ ਦਿੱਤਾ। ਸਵੇਰੇ ਡੀਐਸਪੀ ਬਠਿੰਡਾ ਮਨਜੀਤ ਸਿੰਘ ਅਤੇ ਐਸਪੀ ਨਰਿੰਦਰ ਸਿੰਘ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕੀਤੀ। ਗੁਆਂਢੀ ਔਰਤ ਨੇ ਦੱਸਿਆ ਕਿ ਇਹ ਮ੍ਰਿਤਕ ਨੌਜਵਾਨ ਜ਼ਬਰਦਸਤੀ ਉਸ ਦੇ ਘਰ ਆਉਂਦਾ ਸੀ, ਕਈ ਵਾਰ ਰੋਕਿਆ ਪਰ ਇਹ ਨਹੀਂ ਰੁਕਿਆ। ਐਸਪੀ ਨਰਿੰਦਰ ਸਿੰਘ ਨੇ ਦੱਸਿਆ ਕਿ ਇਹ ਸਾਰਾ ਮਾਮਲਾ ਨਜਾਇਜ਼ ਸਬੰਧਾਂ ਦਾ ਦੱਸਿਆ ਜਾ ਰਿਹਾ। ਬੀਤੀ ਰਾਤ ਜਦੋਂ ਇਹ ਨੌਜਵਾਨ ਆਪਣੀ ਪ੍ਰੇਮਿਕਾ ਦੇ ਨਾਲ ਸੀ ਤਾਂ ਉਸ ਦੇ ਘਰ ਵਿੱਚ ਮੌਜੂਦ ਸੀ, ਉਸੇ ਵੇਲੇ ਪ੍ਰੇਮਿਕਾ ਦੇ ਪਤੀ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ। ਐਸਪੀ ਨਰਿੰਦਰ ਸਿੰਘ ਨੇ ਕਿਹਾ ਕਿ ਜਾਂਚ ਕੀਤੀ ਜਾ ਰਹੀ ਹੈ, ਜਾਂਚ ਦੌਰਾਨ ਜੋ ਵੀ ਮਾਮਲਾ ਸਾਹਮਣੇ ਆਇਆ ਉਸ ਦੇ ਅਨੁਸਾਰ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਬਠਿੰਡਾ ਤੋਂ ਅਮਨਦੀਪ ਸਿੰਘ ਦੀ ਵਿਸ਼ੇਸ਼ ਰਿਪੋਰਟ।
ਹਾਂ ਵੀ ਕੀ ਨਾਂ ਆਪਣਾ?
ਜੀ ਤਨਵੀਰ ਕੌਰ।
ਤਨਵੀਰ ਕੌਰ। ਤੇ ਜਿਹੜਾ ਇਹ ਚੱਕਰ ਬਣਿਆ ਕਿਸ ਹਿਸਾਬ ਨਾਲ ਕਿਵੇਂ ਬਣਿਆ?
ਇਹ ਜੀ ਸਾਡੇ ਮੇਰੇ ਜੇਠ ਆ, ਉਹ ਅੱਡ ਰਹਿੰਦੇ, ਜੇਠ ਜਠਾਣੀ ਦੋਨੇ।
ਹੂੰ।
ਇਹ ਉਹ ਮਾਤਾ ਤੇ ਗਿਆ ਸੀਗਾ, ਪਿੱਛੋਂ ਪਤਾ ਨਹੀਂ ਵੀ ਇਹਨੇ ਸੱਦਿਆ ਕਿ ਬੰਦਾ ਆਇਆ, ਉਹ ਰੱਬ ਜਾਣਦਾਗਾ, ਠੀਕ ਹੈ।
ਹੂੰ। ਹੂੰ। ਹੂੰ।
ਉਹ ਉਸ ਬੱਬੀ ਉਹ ਮੁੜਿਆ ਆਇਆ ਉਹਦਾ ਘਰ ਵਾਲਾ, ਉਹਨਾਂ ਨੇ ਆ ਉਹਨੇ ਆ ਕੇ ਉੱਤੋਂ ਦੀ ਉਹਨਾਂ ਨੂੰ ਫੜਿਆਗਾ।
ਹੂੰ। ਹੂੰ। ਤੇ ਉਹਦਾ ਨਾਂ ਕੀ ਸੀ ਆਪਣਾ?
ਵਿੱਕੀ ਜੀ।
ਵਿੱਕੀ। ਤੇ ਆਪਣੇ ਇਹਦੀ ਜਿਹੜੀ ਆਪਣੇ ਇਹਦੇ ਸੁਖਪ੍ਰੀਤ ਦੇ ਘਰ ਦੀ ਉਹਦਾ ਨਾਂ ਕੀ ਆ?
ਬੇਅੰਤ ਕੌਰ ਜੀ।
ਬੇਅੰਤ ਕੌਰ। ਕਦੋਂ ਕਿੰਨੇ ਕੁ ਚਿਰ ਦਾ ਰਿਲੇਸ਼ਨ ਸੀ ਇਹਨਾਂ ਦਾ ਆਪਸ ਵਿੱਚ ਦੀ?
ਜੀ ਉਹ ਆਪਾਂ ਨਹੀਂ ਕਹਿ ਸਕਦੇ ਕੁਛ, ਪਹਿਲਾਂ ਵੀ ਆਉਂਦਾ ਹੁੰਦਾ ਸੀਗਾ ਘਰ ਤੇ, ਬਹੁਤ ਵਾਰ ਲੜਾਈ ਹੋਈ ਹੈ ਇਹਨਾਂ ਦੀ ਵੀ ਇਹਨੂੰ ਹਟਾ ਦਿਓ, ਇੱਥੋਂ ਆਉਣੋਂ ਹਟਾ ਦਿਓ।
ਤੇ ਫਿਰ ਨਹੀਂ ਰੁਕਿਆ ਸੀ? ਉਹ ਤੋਂ ਬਾਅਦ ਕੋਈ ਪੰਚਾਇਤ 'ਚ ਗੱਲ ਤੁਹਾਡੀ ਹੋਈ ਹੋਵੇ ਕਿਸ ਤਰ੍ਹਾਂ ਦੀ?
ਨਹੀਂ, ਇਹ ਵੀ ਨਹੀਂ ਰੁ ਪੰਚਾਇਤ 'ਚ ਵੈਸੇ ਲੜਾਈ ਹੋਈ ਸੀ, ਪੰਚਾਇਤ 'ਚ ਵੀ ਗੱਲ ਗਈ ਸੀ ਮਾੜੀ ਮੋਟੀ।
ਪੰਚਾਇਤ ਵਾਲਿਆਂ ਨੇ ਕੀ ਕਿਹਾ?
ਅਹ ਇਹ ਕਹਿੰਦੇ ਹਟ ਜੂਗਾ ਵੀ ਸਾਡਾ ਮੁੰਡਾ ਹੁਣ ਨਹੀਂ ਆਉਂਦਾਗਾ।
ਹੂੰ।
ਫਿਰ ਫਿਰ ਇਹ ਆਉਣ ਜਾਣ ਲੱਗ ਗਿਆ।
ਠੀਕ ਹੈ। ਹਾਂ ਭਈ ਜਿਹਦੇ ਜਿਹੜੀ ਲੜਕੀ ਦੇ ਕਾਰਨ ਇਹ ਕਤਲ ਹੋਇਆ ਉਹ ਲੜਕੀ ਦਾ ਨਾਂ ਕੀ ਆ?
ਬੇਅੰਤ ਕੌਰ।
ਬੇਅੰਤ ਕੌਰ ਦਾ ਨਾਂ। ਉਮਰ ਕਿੰਨੀ ਉਹਦੀ?
ਉਹਦੀ ਤੇਈ ਸਾਲ।
ਜਿਹੜਾ ਮੁੰਡਾ ਇਹਦੇ ਕੋਲ ਇਹਦੇ ਨਾਲ ਸੰਬੰਧ ਸੀਗਾ ਜਿਹੜੇ ਮੁੰਡੇ ਨਾਲ, ਉਹਦਾ ਨਾਂ ਕੀ ਸੀ?
ਵਿੱਕੀ।
ਵਿੱਕੀ ਸਿੰਘ। ਤੇ ਕਿੰਨਾ ਚਿਰ ਹੋ ਗਿਆ ਸੀ ਇਹਨਾਂ ਸੰਬੰਧ ਇਹਨਾਂ ਦਾ ਆਪਸ ਵਿੱਚ ਦੀ?
ਪਤਾ ਨਹੀਂ ਆਪਾਂ ਨੂੰ ਤਾਂ ਕਿੰਨਾ ਚਿਰ ਹੋ ਗਿਆ ਸੀ, ਪਹਿਲਾਂ ਇੰਨਾ ਪਤਾ ਉਹਦਾ ਸੀਗਾ, ਹੋ ਗਏ ਹੋਣਗੇ ਛੇ ਸੌ, ਪਹਿਲਾਂ ਛੇ ਮਹੀਨੇ ਦਾ ਕੋਈ ਪਤਾ ਨਹੀਂਗਾ।
ਹੂੰ। ਹੂੰ।
ਆਉਂਦਾ ਸੀਗਾ, ਬਹੁਤ ਵਾਰੀ ਟੋਕਿਆ ਸੀ, ਸਾਨੂੰ ਸ਼ੱਕ ਸੀਗਾ ਵੀ ਅਸੀਂ ਰੋਕ ਟੋਕ ਕੀਤੀ ਆ, ਪਰ ਨਹੀਂ ਹਟੇ।
ਹੂੰ।
ਮੁੰਡਾ ਆ ਕੇ ਲੜਦਾ ਸੀ ਘਰੇ ਵੀ ਮੇਰੀ
ਹੂੰ।
ਨਹੀਂ ਹਟੇ। ਉਹਦਾ ਘਰ ਵਾਲਾ ਕਹਿੰਦਾ ਸੀ ਮੇਰੀ ਸਥਿਤੀ ਸਹੀ ਹੈ, ਨਹੀਂ ਕਿਸੇ ਨੇ ਗਲਤ।
ਹੂੰ।
ਜਦੋਂ ਉਹਦਾ ਘਰ ਵਾਲਾ ਨਹੀਂ ਮੰਨਦਾ ਸੀ ਫਿਰ ਅਸੀਂ ਅਸੀਂ ਕਿਹਨੂੰ ਆਂਦੇ?
ਹੂੰ। ਤੁਸੀਂ ਕੀ ਲੱਗਦੇ ਆ ਜਿਹੜੇ ਮੁੰਡੇ ਤੋਂ ਕਤਲ ਹੋਇਆ?
ਸੁਖਪ੍ਰੀਤ ਸਿੰਘ।
ਮੈਂ ਉਹਦੀ ਭਰਜਾਈ ਹੈ।
ਸੁਖਪ੍ਰੀਤ ਦੀ ਭਰਜਾਈ, ਠੀਕ ਹੈ। ਤੇ ਹੁਣ ਤੂੰ ਕੀ ਹੋਰ ਕੀ ਕਹਿਣਾ ਚਾਹੁੰਦੀ ਵੀ ਜਿਹੜਾ ਤੁਹਾਡਾ ਜਿਹੜਾ ਇਹ ਤੁਹਾਡੇ ਧੱਕੇ ਨਾਲ ਆਉਂਦਾ ਸੀ ਇੱਥੇ ਘਰੇ ਮੁੰਡਾ?
ਸਾਡੇ ਨਹੀਂ ਆਉਂਦਾ, ਅੱਡ ਵੱਡ ਹੈਗੇ, ਉਹਨਾਂ ਦੇ ਘਰੇ ਆਉਂਦਾ ਸੀਗਾ।
ਹਾਂ ਹੂੰ
ਰਿਲੇ ਉਹ ਸਾਡੇ ਨਾਲ ਕੋਈ ਲੇਗਾ ਨਹੀਂ ਦੇਗਾ ਨਹੀਂ ਕਿ ਬੋਲ ਚਾਲ ਨਹੀਂ।
ਸਮਾਨ ਵੀ
ਦੋਨੇ
ਹੂੰ
ਵੇਚਦਾ ਸੀ ਉਹਨਾਂ ਦੀ ਦੁਕਾਨ।
ਦੋਨੇ ਜੀ ਸੀਗੇ, ਦੋਨੇ ਜੀ ਅਲੱਗ ਰਹਿੰਦੇ ਆ ਉਹ, ਸਾਨੂੰ ਕੋਈ ਪਤਾ ਨਹੀਂਗਾ।
ਹੂੰ ਨਹੀਂ ਤਾਂ ਘਰ ਵਾਲਾ ਨਾ ਉਹ ਤਾਂ ਸੁਖਪ੍ਰੀਤ ਸੀ ਜਿਹੜਾ ਘਰ ਲੜਕੀ ਦੀ ਬੇਅੰਤ ਕੌਰ, ਤੇ ਉਹ ਰੋਕਦਾ ਨਹੀਂ ਸੀ ਉਹਨੇ ਵੀ ਤੁਸੀਂ ਵੀ ਕਿਉਂ ਆਉਣਾ ਜਾਂ ਕਿਵੇਂ?
ਨਹੀਂ ਰੋਕਦਾ ਸੀਗਾ।
ਜੋ ਕਿ ਇਸੇ ਪਿੰਡ ਦਾ ਰਹਿਣ ਵਾਲਾ ਤੇ ਮਜ਼ਦੂਰੀ ਦਾ ਕੰਮ ਕਰਦਾ। ਇਹਦੀ ਇੱਥੇ ਇੱਕ ਪਿੰਡ ਦੇ ਵਿੱਚ ਇੱਕ ਲੇਡੀ ਬੇਅੰਤ ਨਾਮ ਦੀ ਲੜਕੀ ਹੈਗੀ ਹੈ, ਉਹਦੇ ਨਾਲ ਇਹਦੇ ਰਿਲੇਸ਼ਨ ਦੇ ਵਿੱਚ ਸੀਗਾ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤਕਰੀਬਨ ਗਿਆਰਾਂ ਬਾਰਾਂ ਵਜੇ ਦੇ ਕਰੀਬ, ਤਾਂ ਉਸਦੇ ਘਰ ਵਾਲਿਆਂ ਨੂੰ ਇਹਨਾਂ ਤੇ ਪਹਿਲਾਂ ਹੀ ਸ਼ੱਕ ਸੀਗਾ ਵੀ ਇਹਦੇ ਕਿ ਵਿੱਕੀ ਦੇ ਉੱਪਰ ਤੇ ਆਪਣੀ ਘਰਵਾਲੀ ਦੇ ਉੱਪਰ, ਤੇ ਉਹਨਾਂ ਨੇ ਪਹਿਲਾਂ ਹੀ ਇਸ ਚੀਜ਼ ਦੀ ਪਲੈ- ਪੂਰੀ ਪਲੈਨਿੰਗ ਕੀਤੀ ਹੋਈ ਸੀ ਕਿ ਜਦੋਂ ਉਸਦੇ ਘਰ ਦੇ ਵਿੱਚ ਆਇਆ ਤਾਂ ਉਹਨਾਂ ਨੇ ਇਹਨੂੰ ਮੌਕੇ ਦੇ ਉੱਪਰ ਫੜ ਲਿਆ ਤੇ ਉਸ ਤੋਂ ਬਾਅਦ ਉਹਦੇ ਨਾਲ ਉਹਦੇ ਕੋਈ ਸਾਥੀ ਸੀਗੇ, ਉਹਨਾਂ ਨਾਲ ਮਿਲ ਕੇ ਇਸ ਦੀ ਕੁੱਟਮਾਰ ਕੀਤੀ ਤੇ ਜਿਹੜੀ ਹੈਗੀ ਹੈ ਰਾਤ ਨੂੰ ਜਿਹੜਾ ਇਸ ਦਾ ਕਤਲ ਕਰ ਦਿੱਤਾ। ਤੇ ਹੁਣ ਜਿਹੜੇ ਹੈਗੀ ਹੈ ਮੌਕੇ ਤੇ ਪੁਲਿਸ ਪਾਰਟੀ ਜਿਹੜੀ ਸਾਡੀ ਆ ਆ ਗਈ ਹੈ, ਫੋਰੈਂਸਿਕ ਟੀਮ ਸਾਡੀ ਮੌਕੇ ਤੇ ਜਿਹੜੀ ਹੈਗੀ ਐਵੀਡੈਂਸ ਕਲੈਕਸ਼ਨ ਕਰ ਰਹੀ ਹੈ। ਜਿਹੜੇ ਮ੍ਰਿਤਕ ਦਾ ਅ, ਰਿਸ਼ਤੇਦਾਰ ਨੇ, ਫਾਦਰ ਹੈ, ਉਹ ਵੀ ਰਾਤ ਜਦੋਂ ਮੌਕੇ ਤੇ ਆ ਗਏ ਸੀਗੇ, ਉਹਨਾਂ ਨੇ ਵੀ ਆ ਕੇ ਜਦੋਂ ਅ, ਜਿਹੜਾ ਸਾਰਾ ਮਾਮਲਾ ਜਿਹੜਾ ਆਪਣੇ ਅੱਖੀਂ ਦੇਖਿਆ, ਸੋ ਉਹਨਾਂ ਦੇ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਹੈਗੀ ਹੈ ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਇਹ ਕਿੰਨੀ ਉਮਰ ਕਿੰਨੀ ਮੁੰਡੇ ਦੀ?
ਇਹਦੀ ਤਕਰੀਬਨ ਛੱਬੀ ਕੁ ਸਾਲ ਦੀ ਉਮਰ ਹੈ, ਯੰਗ ਏਜ ਦਾ ਮੁੰਡਾ ਹੈਗਾ, ਇਸੇ ਪਿੰਡ ਦਾ ਰਹਿਣ ਵਾਲਾ।
ਸਰ, ਕੋਈ ਮਾਮਲਾ ਨਜਾਇਜ਼ ਸੰਬੰਧਾਂ ਦਾ ਹੈ?
ਅੱਜ ਇੱਥੇ ਜਿਹੜੀ ਫਰਦਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਗੱਲ ਸਾਹਮਣੇ ਆਈ ਕਿ ਜਿਹੜੀ ਇੱਕ ਲੜਕੀ ਹੈ ਇਸੇ ਪਿੰਡ ਦੀ ਰਹਿਣ ਵਾਲੀ, ਉਸ ਨਾਲ ਇਸੇ ਸੰਬੰਧ ਸੀਗੇ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤੇ ਕਿਉਂਕਿ ਉਸਦੇ ਘਰ ਵਾਲਿਆਂ ਨੂੰ ਪਹਿਲਾਂ ਹੀ ਇਹਨਾਂ ਦਾ ਸ਼ੱਕ ਸੀਗਾ ਤੇ ਉਹ ਪਲੈਨਿੰਗ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਇੱਥੇ ਪਹਿਲਾਂ ਹੀ ਉਹਦੀ ਵੇਟ ਕਰ ਰਿਹਾ ਸੀ। ਜਦੋਂ ਆਇਆ ਤਾਂ ਉਸ ਨੂੰ ਫੜ ਲਿਆ, ਫੜ ਕੇ ਉਹਦੀ ਕੁੱਟਮਾਰ ਕੀਤੀ ਤੇ ਜਿਹੜਾ ਹੈਗਾ ਉਸ ਦਾ ਕਤਲ ਕਰ ਦਿੱਤਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਜਾ ਰਹੀ ਹੈ?
ਅਸੀਂ ਉਹਦੇ ਅਹ, ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਜਿਹੜੇ ਉੱਤੇ ਮੌਕੇ ਤੇ ਰਾਤ ਆਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਥਾਣਾ ਆਨੰਦਗੜ੍ਹ ਦੇ ਵਿੱਚ ਮੁਕੱਦਮਾ ਦਰਜ ਕਰਕੇ ਅਗਲੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਇਹ ਲੂਲਬਾਈ ਪਿੰਡ ਦੇ ਮਸਲਾ ਹੈਗਾ। ਇਹਦੇ ਵਿੱਚ ਇੱਕ ਅ, ਵਿੱਕੀ ਨਾਮ ਦਾ ਲੜਕਾ ਹੈ, ਜੋ ਕਿ ਇਸੇ ਪਿੰਡ ਦਾ ਰਹਿਣ ਵਾਲਾ ਹੈ ਤੇ ਮਜ਼ਦੂਰੀ ਦਾ ਕੰਮ ਕਰਦਾ। ਇਹਦੀ ਇੱਥੇ ਇੱਕ ਪਿੰਡ ਦੇ ਵਿੱਚ ਇੱਕ ਲੇਡੀ ਬੇਅੰਤ ਨਾਮ ਦੀ ਲੜਕੀ ਹੈਗੀ ਹੈ, ਉਹਦੇ ਨਾਲ ਇਹਦੇ ਰਿਲੇਸ਼ਨ ਦੇ ਵਿੱਚ ਸੀਗਾ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤਕਰੀਬਨ ਗਿਆਰਾਂ ਬਾਰਾਂ ਵਜੇ ਦੇ ਕਰੀਬ, ਤਾਂ ਉਸਦੇ ਘਰ ਵਾਲਿਆਂ ਨੂੰ ਇਹਨਾਂ ਤੇ ਪਹਿਲਾਂ ਹੀ ਸ਼ੱਕ ਸੀਗਾ ਵੀ ਇਹਦੇ ਅਹ, ਕਿ ਵਿੱਕੀ ਦੇ ਉੱਪਰ ਤੇ ਆਪਣੀ ਘਰਵਾਲੀ ਦੇ ਉੱਪਰ, ਤੇ ਉਹਨਾਂ ਨੇ ਪਹਿਲਾਂ ਹੀ ਇਸ ਚੀਜ਼ ਦੀ ਪਲੈ- ਪੂਰੀ ਪਲੈਨਿੰਗ ਕੀਤੀ ਹੋਈ ਸੀ ਕਿ ਜਦੋਂ ਉਸਦੇ ਘਰ ਦੇ ਵਿੱਚ ਆਇਆ ਤਾਂ ਉਹਨਾਂ ਨੇ ਇਹਨੂੰ ਮੌਕੇ ਦੇ ਉੱਪਰ ਫੜ ਲਿਆ ਤੇ ਉਸ ਤੋਂ ਬਾਅਦ ਉਹਦੇ ਨਾਲ ਉਹਦੇ ਕੋਈ ਸਾਥੀ ਸੀਗੇ, ਉਹਨਾਂ ਨਾਲ ਮਿਲ ਕੇ ਇਸ ਦੀ ਕੁੱਟਮਾਰ ਕੀਤੀ ਤੇ ਜਿਹੜੀ ਹੈਗੀ ਹੈ ਰਾਤ ਨੂੰ ਜਿਹੜਾ ਇਸ ਦਾ ਕਤਲ ਕਰ ਦਿੱਤਾ। ਸੇ ਹੁਣ ਜਿਹੜੇ ਹੈਗੀ ਹੈ ਮੌਕੇ ਤੇ ਪੁਲਿਸ ਪਾਰਟੀ ਜਿਹੜੀ ਸਾਡੀ ਆ ਆ ਗਈ ਹੈ, ਫੋਰੈਂਸਿਕ ਟੀਮ ਸਾਡੀ ਮੌਕੇ ਤੇ ਜਿਹੜੀ ਹੈਗੀ ਐਵੀਡੈਂਸ ਕਲੈਕਸ਼ਨ ਕਰ ਰਹੀ ਹੈ। ਜਿਹੜੇ ਮ੍ਰਿਤਕ ਦਾ ਅ, ਰਿਸ਼ਤੇਦਾਰ ਨੇ, ਫਾਦਰ ਹੈ, ਉਹ ਵੀ ਰਾਤ ਜਦੋਂ ਮੌਕੇ ਤੇ ਆ ਗਏ ਸੀਗੇ, ਉਹਨਾਂ ਨੇ ਵੀ ਆ ਕੇ ਜਦੋਂ ਅ, ਜਿਹੜਾ ਸਾਰਾ ਮਾਮਲਾ ਜਿਹੜਾ ਆਪਣੇ ਅੱਖੀਂ ਦੇਖਿਆ। ਸੋ ਉਹਨਾਂ ਦੇ ਅਸੀਂ ਸਟੇਟਮੈਂਟ ਰਿਕਾਰਡ ਕਰਕੇ ਜਿਹੜੀ ਅਗਲੀ ਕਾਰਵਾਈ ਜਿਹੜੀ ਹੈਗੀ ਹੈ, ਫਰਦਰ ਇਨਵੈਸਟੀਗੇਸ਼ਨ ਸ਼ੁਰੂ ਕਰ ਰਹੇ ਹਾਂ।
ਸਰ, ਇਹ ਕਿੰਨੀ ਉਮਰ ਕਿੰਨੀ ਹੈ ਮੁੰਡੇ ਦੀ?
ਇਹਦੀ ਤਕਰੀਬਨ ਛੱਬੀ ਕੁ ਸਾਲ ਦੀ ਉਮਰ ਹੈ, ਯੰਗ ਏਜ ਦਾ ਮੁੰਡਾ ਹੈਗਾ, ਇਸੇ ਪਿੰਡ ਦਾ ਰਹਿਣ ਵਾਲਾ।
ਸਰ, ਕੋਈ ਮਾਮਲਾ ਨਜਾਇਜ਼ ਸ.ਬੰਧਾਂ ਦਾ ਆ?
ਅੱਜ ਇੱਥੇ ਜਿਹੜੀ ਫਰਦਰ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਦੇ ਵਿੱਚ ਤਾਂ ਇਹੀ ਗੱਲ ਸਾਹਮਣੇ ਆਈ ਕਿ ਜਿਹੜੀ ਇੱਕ ਲੜਕੀ ਹੈ ਇਸੇ ਪਿੰਡ ਦੀ ਰਹਿਣ ਵਾਲੀ, ਉਸ ਨਾਲ ਇਸ ਦੇ ਸੰਬੰਧ ਸੀਗੇ। ਰਾਤ ਜਦੋਂ ਉਸ ਨੂੰ ਮਿਲਣ ਆਇਆ ਸੀਗਾ ਤੇ ਕਿਉਂਕਿ ਉਸ ਦੇ ਘਰ ਵਾਲਿਆਂ ਨੂੰ ਪਹਿਲਾਂ ਹੀ ਇਹਨਾਂ ਦਾ ਸ਼ੱਕ ਸੀਗਾ ਤੇ ਉਹ ਪਲੈਨਿੰਗ ਦੇ ਨਾਲ ਆਪਣੇ ਸਾਥੀਆਂ ਦੇ ਨਾਲ ਇੱਥੇ ਪਹਿਲਾਂ ਹੀ ਉਹਦੀ ਵੇਟ ਕਰ ਰਿਹਾ ਸੀ। ਜਦੋਂ ਆਇਆ ਤਾਂ ਉਸ ਨੂੰ ਫੜ ਲਿਆ, ਫੜ ਕੇ ਉਹਦੀ ਕੁੱਟਮਾਰ ਕੀਤੀ ਤੇ ਜਿਹੜਾ ਹੈਗਾ ਉਸ ਦਾ ਕਤਲ ਕਰ ਦਿੱਤਾ।
ਸਰ, ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਅਸੀਂ ਉਹਦੇ ਅਹ, ਪਰਿਵਾਰਕ ਮੈਂਬਰਾਂ ਦੇ ਬਿਆਨ ਤੇ ਜਿਹੜੇ ਉਸ ਤੇ ਮੌਕੇ ਤੇ ਰਾਤ ਆਏ ਸੀਗੇ, ਉਹਨਾਂ ਦੇ ਬਿਆਨ ਕਲਮਬੰਦ ਕਰਕੇ ਅ, ਥਾਣਾ ਆਨੰਦਗੜ੍ਹ ਦੇ ਵਿੱਚ ਮੁਕੱਦਮਾ ਦਰਜ ਕਰਕੇ ਅਗਲੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ।